ਭਗਵਾਨ ਵਾਲਮੀਕਿ ਤੀਰਥ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਹੋਏ ਨਤਮਸਤਕ। ਤੀਰਥ ਪਹੁੰਚਣ ਤੇ ਧੂਣਾ ਸਾਹਿਬ ਟਰਸਟ ਗੱਦੀ ਨਸ਼ੀਨ ਸਤਿਗੁਰ ਮਲਕੀਤ ਨਾਥ ਜੀ ਪਾਸੋਂ ਬਿਕਰਮਜੀਤ ਸਿੰਘ ਮਜੀਠੀਆ ਨੇ ਲਿਆ ਆਸ਼ੀਰਵਾਦ। ਵਾਲਮੀਕੀ ਤੀਰਥ ਪਹੁੰਚਣ ਤੇ ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਅਤੇ ਸਾਥੀਆਂ ਵੱਲੋਂ ਕੀਤਾ ਗਿਆ ਮਜੀਠੀਆ ਦਾ ਨਿੱਘਾ ਸਵਾਗਤ।
ਮੇਰੀ ਬੜੀ ਖੁਸ਼ਕਿਸਮਤੀ ਹੈ ਜੀ ਅ, ਕਿ ਭਗਵਾਨ ਵਾਲਮੀਕ ਜੀ ਦੇ ਚਰਨ ਪਰਸਨ ਦਾ ਮੈਨੂੰ ਮੌਕਾ ਮਿਲਿਆ ਹੈ। ਔਰ ਮੈਂ ਹਮੇਸ਼ਾ, ਮੇਰੇ ਲਈ ਜੋ ਯਾਦਗਾਰ ਪਲ ਨੇ, ਦਾਸ ਹਮੇਸ਼ਾ ਇਹ ਗੱਲ ਕਹਿੰਦਾ ਹੈ ਕਿ ਸਭ ਤੋਂ ਸਾਡੀ ਖੁਸ਼ਕਿਸਮਤੀ ਇਹ ਹੈ ਕਿ ਅਸੀਂ ਉਸ ਕੈਬਨਿਟ ਦੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਹਿੱਸੇ ਸਾਂ, ਜਿਸ ਕੈਬਨਿਟ ਨੇ, ਜਿਸ ਮੁੱਖ ਮੰਤਰੀ ਸਾਹਿਬ ਨੇ ਇਸ ਭਗਵਾਨ ਵਾਲਮੀਕ ਜੀ ਦੇ ਤੀਰਥ ਦੀ ਸੇਵਾ ਕਰਨ ਦਾ ਜਿਨ੍ਹਾਂ ਨੂੰ ਮੌਕਾ ਮਿਲਿਆ। ਉੱਨੀ ਸੌ ਸੰਤਾਲੀ, ਵੈਸੇ ਤਾਂ ਹਿਸਟਰੀ ਬਹੁਤ ਪੁਰਾਣੀ ਹੈ, ਬਹੁਤ ਲੰਮੀ ਹੈ, ਮਗਰ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਸ ਤੋਂ ਬਾਅਦ ਕਿੰਨੇ ਮੁੱਖ ਮੰਤਰੀ ਆਏ, ਕਿਸੇ ਦਾ ਧਿਆਨ ਨਹੀਂ ਪਿਆ ਧਾਰਮਿਕ ਸਥਾ ਥਾਵਾਂ ਦੀ ਸੇਵਾ ਕਰਨ ਦਾ। ਸੋ ਸਾਡੇ ਵੱਡੇ ਭਾਗ ਕਿ ਸਾਡੇ ਦੂਰਅੰਦੇਸ਼ੀ ਮੁੱਖ ਮੰਤਰੀ ਸਾਹਿਬ ਸਨ ਜਿਨ੍ਹਾਂ ਨੇ ਸੇਵਾ ਸ- ਕੀਤੀ ਵੀ ਔਰ ਇਸ ਕਿਸਮ ਦੀ ਸੇਵਾ ਕੀਤੀ ਕਿ ਅੱਜ ਉਹਦੇ ਤੋਂ ਸੇਧ ਲੈ ਕੇ ਬਾਕੀ ਧਾਰਮਿਕ ਥਾਵਾਂ ਦੀਆਂ ਸੇਵਾਵਾਂ ਵੱਖ-ਵੱਖ ਸੂਬਿਆਂ 'ਚ ਹੋ ਰਹੀਆਂ ਨੇ। ਚਾਹੇ ਅ, ਵਾਰਾਣਸੀ 'ਚ ਤਿਆਰੀਆਂ ਹੋਈਆਂ, ਅਯੋਧਿਆ 'ਚ ਹੋਈਆਂ, ਕਿਤੇ ਨਾ ਕਿਤੇ ਉਹ ਟੀਮਾਂ ਆ ਕੇ ਵਿਜ਼ਿਟ ਕਰਕੇ ਗਈਆਂ ਨੇ। ਜੋ ਹੈਰੀਟੇਜ ਵਾਕ, ਵਿਰਾਸਤੀ ਮਾਰਗ ਉੱਥੇ ਬਣਿਆ ਦਰਬਾਰ ਸਾਹਿਬ ਜਾਣ ਲਈ, ਜਾਂ ਇਹ ਆਹ ਜਗ੍ਹਾ ਤਿਆਰ ਹੋਈ ਆ ਭਗਵਾਨ ਵਾਲਮੀਕ ਜੀ ਦੀ, ਚਾਹੇ ਉਹ ਅ, ਜਿਹੜਾ ਉਹ ਸਾਡਾ ਅ, ਅਨੰਦਪੁਰ ਸਾਹਿਬ ਤੇ ਮੋਸ਼ੇ ਸਾਹਿਬ ਤੋਂ ਜਿਹੜਾ ਤਿਆਰ ਕਰਾਇਆ ਸੀਗਾ ਖਾਲਸੇ ਦਾ ਅ, ਉਹ ਐਡਾ ਵੱਡਾ ਅ, ਯਾਦਗਾਰ। ਸੋ ਇਹ ਸਾਰੀਆਂ ਚੀਜ਼ਾਂ ਵਾਸਤੇ ਖੁਸ਼ਕਿਸਮਤੀ ਹੈ ਕਿ ਸਾਨੂੰ ਮੌਕਾ ਮਿਲਿਆ ਉਹ ਸੇਵਾ ਕਰਨ ਦਾ। ਔਰ ਮੈਂ ਜਦ ਇੱਥੇ ਅੱਜ ਆਇਆ, ਮੈਨੂੰ ਬੜਾ ਅਫਸੋਸ ਵੀ ਹੁੰਦਾ, ਦੁੱਖ ਵੀ ਹੁੰਦਾ ਕਿ ਜੋ ਫਰਜ਼ ਬਣਦਾ ਸਰਕਾਰਾਂ ਦਾ, ਮਿਨੀਮਮ ਨਿੱਕਾ ਜਿਹਾ ਬੇਸਿਕ ਮੇਨਟੇਨੈਂਸ, ਚਾਹੇ ਉਹ ਵਿਰਾਸਤੀ ਮਾਰਗ ਹੈ, ਚਾਹੇ ਇਹ ਅ, ਭਗਵਾਨ ਵਾਲਮੀਕ ਜੀ ਦਾ ਥਾਂ ਜਾਂ ਹੋਰ ਕੋਈ ਵੀ ਹੈ, ਜੋ ਯਾਦਗਾਰਾਂ ਬਣੀਆਂ ਨੇ, ਬੜੀਆਂ ਫੋਟੋਆਂ ਵੀ ਲੱਗੀਆਂ ਨੇ, ਚਾਹੇ ਛੋਟਾ ਘੱਲੂਘਾਰਾ ਹੈ, ਵੱਡਾ ਘੱਲੂਘਾਰਾ ਹੈ, ਅੱਜ ਹਾਲਾਤ ਕੀ ਬਣੇ ਹੋਏ ਆ ਇਹ, ਔਰ ਵਿਰਾਸਤੇ ਖਾਲਸਾ ਦੇ ਹਾਲਾਤ ਕੀ ਬਣੇ ਆ, ਮਗਰ ਸਰਕਾਰ ਕੋਈ ਜ਼ਿੰਮੇਵਾਰੀ ਨਿਭਾਈ ਨਹੀਂ ਪਾ ਰਹੀ। ਪੰਜ ਲੱਖ ਕਰੋੜ ਦੇ ਕਰਜ਼ਈ ਜ਼ਰੂਰ ਕਰਤਾ ਹੈ, ਮਗਰ ਬੇਸਿਕ ਚੀਜ਼ਾਂ ਜੋ ਲੋਕਾਂ ਦੀ ਭਾਵਨਾ ਜਿੱਥੇ ਜੁੜੀ ਹੈ ਜਾਂ ਲੋਕਾਂ ਦੀਆਂ ਸੁੱਖ ਸਹੂਲਤਾਂ, ਸੇਵਾਵਾਂ, ਉਹਦੇ 'ਚ ਸਰਕਾਰ ਫੇਲ ਹੋ ਰਹੀ ਹੈ। ਔਰ ਮੈਨੂੰ ਅੱਜ ਦੱਸਿਆ ਗਿਆ ਹੈ ਕਿ ਇਸ ਬੋਰਡ ਦੇ ਚੇਅਰਮੈਨ ਹਮੇਸ਼ਾ ਮੁੱਖ ਮੰਤਰੀ ਸਾਹਿਬ ਆਪ ਰਹੇ ਆ। ਉਹਦਾ ਕਾਰਨ ਕੀ ਸੀ? ਕਿਉਂਕਿ ਮੁੱਖ ਮੰਤਰੀ ਕੋਲ ਸਾਰੇ ਖਜ਼ਾਨਾ ਉਹਨੇ ਚਲਾਉਣਾ ਪੰਜਾਬ ਦਾ, ਉਹ ਜ਼ਿੰਮੇਵਾਰੀ ਛੱਡ ਕੇ ਭੱਜ ਗਏ ਭਗਵੰਤ ਮਾਨ ਹੋਰੀਂ।
ਕਿ ਮੈਂ ਇਹ ਜ਼ਿੰਮੇਵਾਰੀ ਚੁੱਕਣੀ। ਉਹ ਭੱਜੇ ਕਿਉਂ? ਕਿਉਂਕਿ ਸੇਵਾ ਨਹੀਂ ਕਰਨਾ ਚਾਹੁੰਦੇ, ਪੈਸੇ ਨਹੀਂ ਦੇਣਾ ਚਾਹੁੰਦੇ। ਸੋ ਸਭ ਤੋਂ ਤਰੀਕਾ ਚੰਗਾ ਪਤਲੀ ਗਲੀ ਚੋਂ ਨਿਕਲਣ ਦਾ ਕਿ ਆਪ ਸੇਵਾ ਹੀ ਛੱਡ ਦਿਓ। ਨਹੀਂ ਤਾਂ ਇਹ ਤਾਂ ਮੈਂ ਸਮਝਦਾ ਭਗਵਾਨ ਵਾਲਮੀਕ ਜੀ ਦਾ ਵੀ ਇੱਕ ਤਰੀਕੇ ਦਾ ਨਿਰਾਦਰ ਕਰਨ ਵਾਲੀ ਗੱਲ ਹੈ ਕਿ ਭਾਈ ਤੁਹਾਡੇ ਤਾਂ ਚੰਗੇ ਭਾਗ ਸੀ, ਤੁਹਾਨੂੰ ਇਹ ਸੇਵਾ ਮਿਲੀ ਸੀ, ਭੱਜੇ ਕਿਉਂ ਇਹਦੇ ਤੋਂ? ਅਫਸੋਸ ਦੀ ਗੱਲ ਹੈ ਕਿ ਇਹ ਕੁਝ ਹੋ ਰਿਹਾ, ਸਰਕਾਰ ਦੀ ਮਨਸ਼ਾ ਸਾਫ਼ ਹੋ ਰਹੀ ਹੈ ਕੀ ਹੈ।
ਅੱਜ ਰਾ- ਮਜੀਠੀਆ ਸਾਹਿਬ ਰਾਮ ਤੀਰਥ ਆਏ ਆ। ਗੁਰੂ ਨੇ ਕਿਰਪਾ ਕੀਤੀ ਸੀ, ਜ਼ਮਾਨਤ ਸੁਪਰੀਮ ਕੋਰਟ ਨੇ ਦਿੱਤੀ ਸੀ, ਤੇ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਭਗਵਾਨ ਵਾਲਮੀਕ ਜੀ ਦੇ ਮੰਦਿਰ ਦੇ ਵਿੱਚ ਆਏ ਨੇ, ਰਾਮ ਤੀਰਥ ਆਏ ਨੇ ਔਰ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖੀ ਔਰ ਤੇਰੇ ਦਰ ਤੇ ਆਉਂਦੇ ਰਹੀਏ ਔਰ ਤੇਰਾ ਸ਼ੁਕਰਾਨਾ ਕਰਦੇ ਰਹੀਏ। ਅੱਜ ਸਾਨੂੰ ਮਜੀਠੀਆ ਸਾਹਿਬ ਦੇ ਆਉਣ ਦੇ ਨਾਲ ਸਾਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ ਭਗਵਾਨ ਦਾ ਔਰ ਭਗਵਾਨ ਦੇ ਚਰਨਾਂ 'ਚ ਰਹਿੰਦੇ ਹਾਂ। ਭਗਵਾਨ ਵਾਲਮੀਕ ਜੀ ਦੇ ਮੰਦਿਰ 'ਚ ਆਏ ਹਾਂ ਔਰ ਬਹੁਤ ਖੂਬਸੂਰਤ ਮੰਦਿਰ ਬਣਿਆ ਹੈ। ਇਹ ਮੰਦਿਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਪੰਜਾਬ ਸੀ, ਉਹਨਾਂ ਦੇ ਟਾਈਮ ਤੇ ਬਹੁਤ ਹੀ ਸੋਹਣਾ ਨਕਸ਼ਾ ਤਿਆਰ ਕਰਕੇ ਆਰਕੀਟੈਕਟ ਵਧੀਆ ਬੁਲਾ ਕੇ ਔਰ ਮੰਦਿਰ ਬਣਾਇਆ। ਤੇ ਅੱਜ ਭਗਵਾਨ ਵਾਲਮੀਕ ਜੀ ਦੇ ਮੰਦਿਰ 'ਚ ਜਾ ਕੇ ਦਰਸ਼ਨ ਕਰਕੇ ਬੜੀ ਸ਼ਾਂਤੀ ਮਿਲੀ ਆ ਔਰ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਹੈ ਵੀ ਵਾਹਿਗੁਰੂ ਇਸ ਤਰ੍ਹਾਂ ਹੀ ਸਾਡੇ ਤੇ ਸਾਡੇ ਪਰਿਵਾਰਾਂ ਤੇ ਮਿਹਰ ਭਰਿਆ ਆਪਣਾ ਹੱਥ ਰੱਖਣ।
ਪਾਵਨ ਵਾਲਮੀਕੀ ਤੀਰਥ ਵਿਖੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੇ ਤਿੰਨ ਸੌ ਵੀਹ ਕਰੋੜ ਰੁਪਏ ਲਾ ਕੇ ਪਾਵਨ ਵਾਲਮੀਕੀ ਤੀਰਥ ਨੂੰ ਹਿੰਦੁਸਤਾਨ ਦਾ ਅੱਠਵਾਂ ਅਜੂਬਾ ਬਣਾਇਆ ਸੀ, ਉਹਨਾਂ ਦੀ ਸਰਕਾਰ ਦੇ ਸਾਬਕਾ ਮੰਤਰੀ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਜੋ ਸੰਤ ਮਲਕੀਨਾਥ ਜੀ ਮਹਾਰਾਜ ਕੋਲ ਅੱਜ ਆਸ਼ੀਰਵਾਦ ਲੈਣ ਵਾਸਤੇ ਆਏ ਹਨ। ਦਾਸ ਨੇ ਉਹਨਾਂ ਦੇ ਇੱਥੇ ਸਵਾਗਤ ਵੀ ਕੀਤਾ, ਨਾਲ ਧੰਨਵਾਦ ਵੀ ਕੀਤਾ ਕਿ ਜੋ ਉਹਨਾਂ ਨੇ ਇੱਥੇ ਆ ਕੇ ਨਤਮਸਤਕ ਹੋ ਕੇ ਗੁਰੂ ਵਾਲਮੀਕੀ ਮਹਾਰਾਜ ਦੀ ਅਰਦਾਸ ਕੀਤੀ ਹੈ ਤੇ ਸੰਤਾਂ ਨੇ ਵੀ ਚੜ੍ਹਦੀ ਕਲਾ ਦਾ ਵਾਕ ਦਿੱਤਾ ਉਹਨਾਂ ਨੂੰ ਕਿ ਦੋ ਹਜ਼ਾਰ ਸਤਾਈ ਵਿੱਚ ਤੁਹਾਡੀ ਚੜ੍ਹਦੀ ਕਲਾ ਰਹੇਗੀ, ਕਿਉਂਕਿ ਤੁਸੀਂ ਸੇਵਾ ਭਾਵਨਾ ਦੇ ਨਾਲ ਪਾਵਨ ਵਾਲਮੀਕੀ ਦੀ ਸੇਵਾ ਕੀਤੀ ਸੀ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਹਰਦੀਪ ਸਿੰਘ ਭੰਗਾਲੀ, ਚੇਅਰਮੈਨ ਭਗਵਾਨ ਵਾਲਮੀਕਿ ਸੰਘਰਸ਼ ਦਲ। ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਭਗਵਾਨ ਵਾਲਮੀਕਿ ਤੀਰਥ 'ਤੇ ਨਤਮਸਤਕ ਹੋਣ ਵਾਸਤੇ ਆਏ ਸੀ ਔਰ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਆ। ਭਗਵਾਨ ਵਾਲਮੀਕਿ ਆਸ਼ਰਮ 'ਤੇ ਅੱਜ ਤੋਂ ਜਿਹੜੇ ਪਹਿਲਾਂ ਸਰਕਾਰਾਂ ਸੀ, ਕਿਸੇ ਟਾਈਮ 'ਤੇ ਗਿਆਨੀ ਜੈਲ ਸਿੰਘ ਜੀ ਵੀ ਇੱਥੇ ਨਤਮਸਤਕ ਹੋਣ ਵਾਸਤੇ ਆਏ ਸਨ ਔਰ ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਵੀ ਆਏ ਸਨ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਜੀ ਵੀ ਆਏ ਹਨ, ਚਰਨਜੀਤ ਸਿੰਘ ਚੰਨੀ ਜੀ ਵੀ ਆਏ ਹਨ। ਪਰ ਜੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਭਗਵਾਨ ਵਾਲਮੀਕਿ ਤੀਰਥ ਸਥਾਨ 'ਤੇ ਜਿਹੜੀ ਸੇਵਾ ਉਹ ਕਰਕੇ ਗਏ ਸਨ, ਉਹ ਇੱਕ ਲਾਮਿਸਾਲ ਹੈ। ਉਹਨਾਂ ਨੇ ਤਿੰਨ ਸੌ ਕਰੋੜ ਰੁਪਈਆ ਦੀ ਲਾਗਤ ਨਾਲ ਭਗਵਾਨ ਵਾਲਮੀਕ ਆਸ਼ਰਮ ਤੇ ਇੱਕ ਬਹੁਤ ਸੋਹਣਾ ਮੰਦਿਰ ਬਣਾਇਆ ਔਰ ਭਗਵਾਨ ਵਾਲਮੀਕ ਜੀ ਦੀ ਜੋ ਮੂਰਤੀ ਹੈ, ਪੂਰੇ ਪੰਜਾਬ ਵਿੱਚ ਉਹਨਾਂ ਨੇ ਯਾਤਰਾ ਕਢਾਈ। ਉਸ ਤੋਂ ਬਾਅਦ ਵਿੱਚ ਫਿਰ ਇੱਥੇ ਇੱਕ ਸਰਬ ਧਰਮ ਸੰਮੇਲਨ ਕਰਵਾਇਆ ਗਿਆ, ਜਦੋਂ ਭਗਵਾਨ ਵਾਲਮੀਕ ਜੀ ਮਹਾਰਾਜ ਦੀ ਮੂਰਤੀ ਸਥਾਪਿਤ ਕੀਤੀ ਗਈ। ਇਹ ਸਮਾਜ ਨੂੰ ਬੜੀ ਵੱਡੀ ਦੇਣ ਹੈ ਔਰ ਇਹ ਰਹਿੰਦੀ ਦੁਨੀਆ ਤੱਕ ਸੰਗਤਾਂ ਯਾਦ ਰੱਖਣਗੀਆਂ।